ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਤੁਹਾਨੂੰ ਕਾਟਨ ਕਲੈਕਸ਼ਨ ਦਿਖਾਉਂਦੇ ਆ। ਫਸਟ ਸੂਟ ਕਾਟਨ ਦੇ ਹੋਏਗਾ, ਹਾਫ ਪਿਓਰ ਦਾ ਨਾਲ ਦੁਪੱਟਾ ਹੋਏਗਾ। ਨੈਕਸਟ ਆ ਕਾਟਨ ਦੇ ਸੂਟ ਹੋਣਗੇ, ਕਾਟਨ ਦੇ ਨਾਲ ਦੁਪੱਟੇ ਹੋਣਗੇ। ਕੋਈ ਸੂਟ ਤੇ ਬਾਟਮ ਤੇ ਵਰਕ ਵੀ ਹੋਏਗਾ ਤੇ ਕੁਝ ਪ੍ਰਿੰਟ ਵਿੱਚ ਹੋਣਗੇ, ਅਲੱਗ-ਅਲੱਗ ਹੋਣਗੇ। ਸਭ ਤੇ ਨੈਕ ਪੱਟੀ ਦਾ ਬਹੁਤ ਸੋਹਣਾ ਕੰਮ ਕੀਤਾ ਹੋਏਗਾ, ਵਰਕ ਕੀਤਾ ਹੋਏਗਾ, ਨੈਕ ਪੱਟੀ ਬਣੀ ਹੋਏਗੀ। ਠੀਕ ਹੈ ਜੀ, ਤੁਸੀਂ ਆਪਣੇ ਅਕੋਰਡਿੰਗ ਅਗਰ ਬਾਟਮ ਵਰਕ ਵਾਲਾ ਲੈਣਾ, ਉਹ ਵੀ ਲੈ ਸਕਦੇ ਆ, ਅਗਰ ਪ੍ਰਿੰਟ ਵਾਲਾ ਲੈਣਾ, ਪ੍ਰਿੰਟ ਵਾਲਾ ਵੀ ਲੈ ਸਕਦੇ ਆ। ਠੀਕ ਹੈ ਜੀ, ਪਲੇਨ ਬਾਟਮ ਨਾਲ ਵੀ ਆ, ਜਿਹੜਾ ਵੀ ਪਸੰਦ ਕਰਦੇ ਆ ਤੁਸੀਂ ਆਪਣੇ ਅਕੋਰਡਿੰਗ ਬਾਏ ਕਰ ਸਕਦੇ ਹੋ। ਪ੍ਰਾਈਸ ਇਹਨਾਂ ਦਾ ਬਹੁਤ ਰੀਜ਼ਨੇਬਲ ਹੈ। ਬਹੁਤ ਹੀ ਸਟਾਕ ਇਹ ਜਿਹੜਾ ਹੈ ਕਾਫੀ ਸੇਲ ਹੁੰਦਾ ਹੈ ਤੇ ਦੁਬਾਰਾ ਦੁਬਾਰਾ ਆਪਾਂ ਸਟਾਕ ਇਹ ਕਰੀਦਾ ਹੈ। ਨੈਕਸਟ ਆ ਪਿਓਰ ਕਾਟਨ ਦੇ ਵਿੱਚ ਹੈ ਜੀ, ਨਾਲ ਚਿਕਨ ਦੀ ਬਾਟਮ ਰਹੇਗੀ। ਬਹੁਤ ਸੋਹਣਾ ਚਿਕਨ ਤੇ ਵਰਕ ਕੀਤਾ ਹੋਇਆ ਬਾਟਮ ਤੇ, ਸ਼ਰਟ ਪ੍ਰਿੰਟ 'ਚ ਰਹੇਗੀ। ਨੈਕਸਟ ਆਹ ਕੈਮਰਿਕ ਕਾਟਨ ਦੇ ਵਿੱਚ ਆ ਕੇ, ਜਿਨ੍ਹਾਂ ਨਾਲ ਬਾਟਮ ਪਲੇਨ ਰਹੇਗੀ, ਕੰਟਰਾਸਟ ਸ਼ਰਟ ਪ੍ਰਿੰਟ 'ਚ ਹੋਏਗੀ। ਬਹੁਤ ਸੋਹਣੇ ਇਹ ਵੀ ਕਲਰ ਡਿਜ਼ਾਈਨ, ਬਹੁਤ ਸੋਹਣੇ ਪ੍ਰਿੰਟ ਵੱਖੋ ਵੱਖਰੇ ਹੈ ਜੀ। ਨੈਕਸਟ ਆ ਪਿਓਰ ਮਸਲੀਨ ਕਾਟਨ ਦਾ ਸੂਟ ਆ ਗਿਆ, ਨਾਲ ਸ਼ਿਮਰ ਸਿਲਕ ਦਾ ਦੁਪੱਟਾ ਰਹੇਗਾ। ਨੈਕਸਟ ਆਹ ਵਾਲੇ ਵੀ ਮਸਲੀਨ ਕਾਟਨ ਦੇ ਸੂਟ ਹੋਣਗੇ, ਇਹਨਾਂ ਨਾਲ ਦੁਪੱਟੇ ਮਸਲੀਨ ਦੇ ਹੀ ਹੋਣਗੇ, ਦੁਪੱਟੇ ਟਾਈ ਐਂਡ ਡਾਈ ਦੇ ਹੋਣਗੇ ਜੀ। ਨੈਕਸਟ ਆ ਪਲੇਨ ਦੁਪੱਟਿਆਂ ਨਾਲ ਆ ਗਏ ਜੀ, ਇਹ ਵੀ ਮਸਲੀਨ 'ਚ। ਨੈਕਸਟ ਆਹ ਵਾਲੇ ਸਿਲਕ ਦੇ ਵਿੱਚ ਹੋਣਗੇ। ਨੈਕਸਟ ਆਹ ਵਾਲੇ ਕਾਟਨ ਦੇ ਵਿੱਚ ਹੋਣਗੇ, ਬਹੁਤ ਸੋਹਣਾ ਘੇਰੇ ਵਰਕ ਵਾਲੇ, ਕਟ ਵਰਕ ਦਾ ਬਹੁਤ ਸੋਹਣਾ ਚੁੰਨੀ ਤੇ ਕੰਮ ਕੀਤਾ ਹੋਇਆ ਆ, ਬਹੁਤ ਸੋਹਣੇ ਆ, ਪ੍ਰਿੰਟ ਵੱਖੋ ਵੱਖਰੇ ਆ ਜੀ। ਨੈਕਸਟ ਆਹ ਵਾਲੇ ਵੀ ਕਾਟਨ ਦੇ ਵਿੱਚ ਹੀ ਹੈ, ਘੇਰਾ ਵਰਕ ਵਾਲੇ, ਨਾਲ ਚੁੰਨੀਆਂ ਪਲੇਨ ਹੋਣਗੀਆਂ। ਨੈਕਸਟ ਆਹ ਵਾਲੇ ਮਸਲੀਨ ਕਾਟਨ ਦੇ ਸੂਟ ਹੋਣਗੇ, ਸੋਲੋ ਪੀਸ ਅਵੇਲੇਬਲ ਆ, ਇਹਨਾਂ ਦਾ ਲਿਮਟਿਡ ਹੀ ਸਟਾਕ ਵਾ। ਜਿਹੜਾ ਤੁਹਾਨੂੰ ਪਸੰਦ ਆਉਂਦਾ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਾ ਦਿਓ। ਇਹ ਸਾਰੇ ਮਸਲੀਨ ਕਾਟਨ 'ਚ ਹੋਣਗੇ ਤੇ ਸਭ ਦਾ ਸੋਲੋ ਸੋਲੋ ਇੱਕ ਇੱਕ ਹੀ ਪੀਸ ਹੋਏਗਾ, ਠੀਕ ਹੈ, ਇੱਕ ਇੱਕ ਰੰਗ ਹੋਏਗਾ ਮਤਲਬ। ਨੈਕਸਟ ਆਹ ਦੂਸਰੇ ਕਢਾਈਆਂ ਵਾਲੇ ਹੋਣਗੇ, ਹੈਂਡ ਵਰਕ ਵਾਲੇ ਸੂਟ ਹੋਣਗੇ। ਸਭ ਦੇ ਅਲੱਗ-ਅਲੱਗ ਫੈਬਰਿਕ ਰਹੇਗਾ, ਅਲੱਗ-ਅਲੱਗ ਹੀ ਇਹਨਾਂ ਦਾ ਪ੍ਰਾਈਜ਼ ਰਹੇਗਾ ਸਭ ਦਾ। ਤੁਸੀਂ ਕੋਈ ਵੀ ਇਹਦੇ ਪ੍ਰਾਈਜ਼, ਫੈਬਰਿਕ ਬਾਰੇ ਪੁੱਛਣਾ ਹੈ, ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੋਏਗਾ, ਉਹਦੇ ਤੇ ਮੈਸੇਜ ਕਰਕੇ ਤੁਸੀਂ ਕੋਈ ਵੀ ਸੂਟ ਰਿਲੇਟਡ ਇਨਫੋਰਮੇਸ਼ਨ ਲੈ ਸਕਦੇ ਹੋ। ਕੋਈ ਫੈਬਰਿਕ ਬਾਰੇ ਪੁੱਛਣਾ, ਪ੍ਰਾਈਜ਼ ਬਾਰੇ ਪੁੱਛਣਾ ਤੁਸੀਂ, ਜਾਂ ਤੁਸੀਂ ਔਨ ਆਰਡਰ ਕੋਈ ਵੀ ਹੈਂਡ ਵਰਕ ਕਰਵਾ ਕੇ ਸੂਟ ਰੈਡੀ ਕਰਵਾਉਣਾ, ਮਸ਼ੀਨ ਵਰਕ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ ਜੀ। ਨੈਕਸਟ ਆ ਵੀ ਪਿਓਰ ਕਾਟਨ ਦੇ ਵਿੱਚ ਆ ਗਏ, ਨਾਲ ਆਫ ਵਾਈਟ ਬਾਟਮ ਰਹਿਣਗੀਆਂ, ਬਹੁਤ ਸੋਹਣੇ ਦੁਪੱਟੇ ਨਾਲ, ਚੈੱਕ ਕਰੋ। ਨੈਕਸਟ ਆ ਵਾਲੇ ਬਾਟਮ ਵਾਲੇ ਵਰਕ ਵਾਲੇ ਆ ਗਏ ਜੀ, ਸ਼ਰਟ ਤੇ ਵਰਕ ਹੋਏਗਾ, ਬਾਟਮ ਤੇ ਵੀ ਸੇਮ ਵਰਕ ਹੋਏਗਾ, ਵਿਦਆਊਟ ਦੁਪੱਟਾ ਹੋਣਗੇ ਜੀ ਇਹ। ਨੈਕਸਟ ਆ ਵਾਲੇ ਪਿਓਰ ਕੈਮਰਿਕ ਕਾਟਨ ਦੇ ਵਿੱਚ ਆ, ਬਹੁਤ ਸੋਹਣਾ ਇਹ ਵੀ ਕੰਮ ਕੀਤਾ ਹੋਇਆ ਆ, ਬਹੁਤ ਵਧੀਆ ਬਣੇ ਹੋਏ ਆ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ, ਬਕਾਇਦਾ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਤਾਂ ਤੁਸੀਂ ਅਨਸਟਿਚ ਵੀ ਬਾਈ ਕਰ ਸਕਦੇ ਹੋ। ਦੋਨੋਂ ਫੈਸਿਲਿਟੀ ਅਵੇਲੇਬਲ ਆ, ਤੁਸੀਂ ਜਿੱਦਾਂ ਚਾਹੁੰਦੇ ਤੁਹਾਨੂੰ ਉੱਦਾਂ ਹੀ ਸੂਟ ਮਿਲ ਜਾਏਗਾ। ਨੈਕਸਟ ਆ ਪਿਓਰ ਸਰਪਲਸ ਕਾਟਨ ਦਾ ਸ਼ਰਟ ਰਹੇਗੀ, ਕੈਮਰਿਕ ਕਾਟਨ ਦੀ ਬਾਟਮ ਰਹੇਗੀ, ਕੋਰਾ ਕਾਟਨ ਦਾ ਇਹਨਾਂ ਦੁਪੱਟਾ ਹੋਏਗਾ। ਨੈਕਸਟ ਆ ਜੂਟ ਬਰਬਰੀ ਦੇ ਵਿੱਚ ਆ ਗਈ ਜੀ ਲਾਸਟ। ਬਾਕੀ ਜੀ ਜਿਨ੍ਹਾਂ ਭੈਣਾਂ ਨੇ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। Thank you.